ਦੋਸਤੋ, ਹਰ ਦੂਜੇ ਤੀਜੇ ਦਿਨ ਸਾਨੂੰ ਸੁਣਨ ਨੂੰ ਮਿਲਦਾ ਹੈ ਜਾਂ ਫਿਰ ਖਬਰਾਂ ਦੇ ਵਿੱਚ ਆਂਦਾ ਹੈ ਕਿ ਫਲਾਣੇ ਵਿਅਕਤੀ ਦੇ ਕਿਸੇ ਨੇ ਪੈਸੇ ਉਡਾ ਲਏ, ਉਸਦੇ ਮੋਬਾਈਲ ਦੇ ਵਿੱਚੋਂ ਆਪਣੇ ਆਪ ਪੈਸੇ ਉੱਡ ਗਏ ਜਾਂ ਫਿਰ ਕਿਸੇ ਨੇ ਕੱਢ ਲਏ। ਉਸ ਵਿਅਕਤੀ ਦਾ ਤਾਂ ਨੁਕਸਾਨ ਹੋ ਜਾਂਦਾ ਹੈ, ਬਸ ਫਿਰ ਪਿੱਛੋਂ ਰਹਿ ਜਾਂਦੀਆਂ ਫਿਰ ਇਹ ਖਬਰਾਂ ਦੀ ਸੁਰਖੀਆਂ ਜਾਂ ਫਿਰ ਆਮ ਲੋਕਾਂ ਦੇ ਵਿੱਚ ਕੀਤੀ ਜਾਣ ਵਾਲੀ ਚਰਚਾ। ਪਰੰਤੂ ਉਸ ਵਿਅਕਤੀ ਦਾ ਨੁਕਸਾਨ ਹੋਣ ਤੋਂ ਬਾਅਦ ਉਸਦੇ ਪੈਸੇ ਵਾਪਸ ਆਉਣ ਦੀ ਸੰਭਾਵਨਾਵਾਂ ਲਗਭਗ ਖਤਮ ਹੋ ਜਾਂਦੀਆਂ ਨੇ। ਤਾਂ ਫਿਰ ਜੇਕਰ ਤੁਸੀਂ ਇਹੋ ਜਿਹੀ ਖਬਰਾਂ ਦੀ ਸੁਰਖੀਆਂ ਦੇ ਪਾਤਰ ਨਹੀਂ ਬਣਨਾ ਚਾਹੁੰਦੇ, ਜਾਂ ਫਿਰ ਤੁਸੀਂ ਇਹੋ ਜਿਹੀ ਘਟਨਾਵਾਂ ਦੇ ਪੀੜਤ ਨਹੀਂ ਹੋਣਾ ਚਾਹੁੰਦੇ, ਜਾਂ ਫਿਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਖਾਤੇ ਦੇ ਵਿੱਚੋਂ, ਤੁਹਾਡੇ ਮੋਬਾਈਲ ਦੇ ਵਿੱਚੋਂ ਪੈਸੇ ਕਦੇ ਵੀ ਨਾ ਉੱਡਣ, ਤਾਂ ਫਿਰ ਇਹ ਵੀਡੀਓ ਤੁਹਾਡੇ ਲਈ ਹੈ ਅਤੇ ਤੁਹਾਨੂੰ ਇਹ ਵੀਡੀਓ ਅੰਤ ਤੱਕ ਦੇਖਣੀ ਪਵੇਗੀ ਅਤੇ ਤੁਹਾਨੂੰ ਕਰਨੀ ਪਵੇਗੀ ਆਪਣੇ ਮੋਬਾਈਲ ਦੇ ਵਿੱਚ ਇੱਕ ਸੈਟਿੰਗ। ਅਤੇ ਇਹੀ ਤਰੀਕਾ, ਇਹੀ ਸੈਟਿੰਗ ਕਰਨ ਦਾ ਤਰੀਕਾ ਅੱਜ ਮੈਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਿਹਾ ਹਾਂ। ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ avtarsinghkamboj। ਦੋਸਤੋ, ਅੱਜਕੱਲ ਮੋਬਾਈਲ ਤੋਂ ਬਿਨਾਂ ਵੀ ਨਹੀਂ ਸਰਦਾ ਅਤੇ ਆਪਣੇ ਮੋਬਾਈਲ ਦੇ ਵਿੱਚ ਆਪਣੇ ਖਾਤੇ ਸੰਬੰਧੀ ਜਾਣਕਾਰੀ ਨੂੰ ਐਡ ਕਰਨ ਤੋਂ ਬਿਨਾਂ ਵੀ ਨਹੀਂ ਸਰਦਾ, ਕਿਉਂਕਿ ਮੋਬਾਈਲ ਦੇ ਵਿੱਚ ਜੇਕਰ ਅਸੀਂ ਆਪਣੇ ਖਾਤੇ ਸੰਬੰਧੀ ਜਾਣਕਾਰੀ ਨੂੰ ਐਡ ਕਰ ਦਿੰਦੇ ਹਾਂ ਤਾਂ ਫਿਰ ਸਾਡਾ ਮੋਬਾਈਲ ਸਾਨੂੰ ਲੈਣ ਦੇਣ ਦੇ ਵਿੱਚ ਬਹੁਤ ਵੱਡੀ ਸਹੂਲਤ ਦਿੰਦਾ ਹੈ। ਪਰੰਤੂ ਫਿਰ ਇਹੀ ਮੋਬਾਈਲ ਜੇਕਰ ਅਸੀਂ ਸਹੀ ਸੈਟਿੰਗ ਦੇ ਨਾਲ ਲੈਣ ਦੇਣ ਨਾ ਕਰੀਏ ਤਾਂ ਫਿਰ ਸਾਡਾ ਨੁਕਸਾਨ ਵੀ ਕਰਾ ਸਕਦਾ ਹੈ। ਤਾਂ ਹੁਣ ਜ਼ਿਆਦਾ ਗੱਲਾਂ ਨਾ ਕਰਦੇ ਹੋਏ ਆਪਾਂ ਵੱਧਦੇ ਹਾਂ ਅੱਗੇ, ਅਤੇ ਅੱਗੇ ਵਧਣ ਤੋਂ ਪਹਿਲਾਂ ਇੱਕ ਵਾਰੀ ਤੁਸੀਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਲਓ, ਕਿਉਂਕਿ ਆਪਾਂ ਆਪਣੇ ਮੋਬਾਈਲ ਤੋਂ ਸਹੂਲਤਾਂ ਵੀ ਲੈਣੀਆਂ ਅਤੇ ਆਪਣਾ ਨੁਕਸਾਨ ਵੀ ਨਹੀਂ ਹੋਣ ਦੇਣਾ। ਤਾਂ ਫਿਰ ਇਸ ਦੇ ਲਈ ਵਰਤੀ ਜਾਣ ਵਾਲੀ ਚੌਕਸੀ ਅਤੇ ਕਰਨ ਵਾਲੀ ਸਹੀ ਸੈਟਿੰਗ ਨੂੰ ਕਰਨ ਦੇ ਲਈ ਆਪਾਂ ਖੋਲ੍ਹਦੇ ਹਾਂ ਆਪੋ ਆਪਣਾ ਮੋਬਾਈਲ। ਦੋਸਤੋ, ਅਸੀਂ ਆਪਣੇ ਮੋਬਾਈਲ ਫੋਨ ਦੇ ਨਾਲ ਪੇਮੈਂਟ ਕਰਨ ਦੇ ਲਈ ਜਾਂ ਤਾਂ U P I payment ਦੀ ਵੱਖ-ਵੱਖ ਐਪ ਦੀ ਵਰਤੋਂ ਕਰਦੇ ਹਾਂ ਜਾਂ ਫਿਰ ਅਸੀਂ ਕਾਰਡ ਦੀ ਵਰਤੋਂ ਕਰਦੇ ਹਾਂ। ਹੁਣ ਸਾਡੇ ਕਿਉਂਕਿ ਮੋਬਾਈਲ ਫੋਨ ਦੇ ਵਿੱਚ ਸਾਡਾ ਇੱਕ ਆਪਣਾ ਅਕਾਊਂਟ ਬਣਿਆ ਹੁੰਦਾ ਹੈ ਅਤੇ ਉਸ ਅਕਾਊਂਟ ਦੇ ਵਿੱਚ ਜਾ ਕੇ ਸਾਡੇ ਪੇਮੈਂਟ ਕਰਨ ਵਾਲਾ ਮੈਥਡ ਉਸ ਦੇ ਵਿੱਚ ਸੇਵ ਹੋ ਜਾਂਦਾ ਹੈ। ਸੋ ਹੁਣ ਆਪਾਂ ਪੇਮੈਂਟ ਮੈਥਡ ਦੀ ਗੱਲ ਕਰ ਰਹੇ ਹਾਂ ਅਤੇ ਸਹੀ ਸੈਟਿੰਗ ਦੀ ਗੱਲ ਕਰ ਰਹੇ ਹਾਂ। ਤਾਂ ਫਿਰ ਇਸ ਦੇ ਲਈ ਸਾਨੂੰ Google Chrome ਖੋਲ੍ਹਣਾ ਪਊਗਾ ਅਤੇ Chrome ਦੇ ਵਿੱਚ ਕਿਉਂਕਿ ਸਾਡਾ ਅਕਾਊਂਟ ਬਣਿਆ ਹੋਇਆ ਹੈ ਅਤੇ ਸੱਜੇ ਹੱਥ ਤਿੰਨ ਬਿੰਦੂਆਂ ਦੇ ਉੱਪਰ ਕਲਿੱਕ ਕਰਕੇ ਸਾਨੂੰ ਇੱਥੋਂ ਸੈਟਿੰਗ ਦੇ ਵਿੱਚ ਜਾਣਾ ਪਵੇਗਾ। ਸੈਟਿੰਗ ਦੇ ਵਿੱਚ ਜਾਣ ਤੋਂ ਬਾਅਦ ਇੱਥੇ ਸਾਡਾ ਉੱਪਰ ਅਕਾਊਂਟ ਸ਼ੋ ਹੋਵੇਗਾ ਅਤੇ ਨੀਚੇ ਸ਼ੋ ਹੋਣਗੀਆਂ ਕੁਝ ਸੈਟਿੰਗਾਂ। ਇਸ ਦੇ ਵਿੱਚ ਇੱਕ ਸੈਟਿੰਗ ਹੈਗੀ ਪੇਮੈਂਟ ਮੈਥਡ, ਆਪਾਂ ਪੇਮੈਂਟ ਮੈਥਡ ਵਾਲੀ ਸੈਟਿੰਗ ਦੇ ਵਿੱਚ ਹੀ ਜਾਣਾ ਹੈ। ਤਾਂ ਹੁਣ ਤੁਸੀਂ ਇੱਥੇ ਦੇਖੋ, ਜੇਕਰ ਤੁਸੀਂ ਪਹਿਲੀ ਵਾਰੀ ਆਪਣੇ ਕਾਰਡ ਦੀ ਵਰਤੋਂ ਕਰਦੇ ਹੋ ਆਨਲਾਈਨ ਪੇਮੈਂਟ ਦੇ ਲਈ ਤਾਂ ਉਸ ਕਾਰਡ ਨੂੰ ਸੇਵ ਕਰਦੇ ਹੋ, ਤਾਂ ਫਿਰ ਇਹ ਪਹਿਲੀ ਜੋ ਆਪਸ਼ਨ ਹੈ ਆਟੋਮੈਟਿਕਲੀ ਔਨ ਹੋ ਜਾਂਦੀ ਹੈ। ਹੁਣ ਪਹਿਲੀ ਆਪਸ਼ਨ ਹੈ ਕਿ ਕਹਿੰਦੇ save and fill payment method, payment method ਨੂੰ ਫਿਲ ਕਰਕੇ ਸੇਵ ਕਰਨਾ। ਤਾਂ ਇੱਕ ਵਾਰੀ ਪੇਮੈਂਟ ਕਰਨ ਤੋਂ ਬਾਅਦ ਇਹ ਮੈਥਡ ਜੇਕਰ ਤੁਸੀਂ ਸੇਵ ਕੀਤਾ ਤਾਂ ਉਸ ਤੋਂ ਬਾਅਦ ਸੇਵ ਹੋ ਜਾਂਦਾ ਤੇ ਇਹ ਆਪਸ਼ਨ ਫਿਰ ਖੁੱਲ ਜਾਂਦੀ ਹੈ। ਹੁਣ ਦੇਖੋ, ਜੇਕਰ ਤੁਸੀਂ ਇੱਥੋਂ ਦੁਬਾਰਾ ਕਿਸੇ ਹੋਰ ਕੋਈ ਪੇਮੈਂਟ ਮੈਥਡ ਜਾਂ ਹੋਰ ਕਿਸੇ ਕਾਰਡ ਨੂੰ ਤੁਸੀਂ ਐਂਟਰ ਕਰਨਾ ਚਾਹੁੰਦੇ ਹੋ ਤਾਂ ਐਡ ਪੇਮੈਂਟ ਮੈਥਡ ਦੇ ਉੱਪਰ ਜਾ ਕੇ ਤੁਸੀਂ ਇੱਥੇ ਆਪਣੇ ਕਾਰਡ ਦੀ ਜਾਣਕਾਰੀ ਭਰ ਸਕਦੇ ਹੋ, ਕਿਉਂਕਿ ਜੇਕਰ ਤੁਸੀਂ ਇੱਕ ਵਾਰੀ ਸੇਵ ਕੀਤਾ ਹੋਇਆ ਤਾਂ ਆਟੋਮੈਟਿਕਲੀ ਉਹ ਸੇਵ ਰਹੇਗਾ। ਉਸ ਤੋਂ ਬਾਅਦ ਇੱਥੋਂ ਨਵੇਂ ਕਾਰਡ ਨੂੰ ਵੀ ਭਰਿਆ ਜਾ ਸਕਦਾ ਹੈ। ਇਹਨਾਂ ਆਪਸ਼ਨਾਂ ਦੇ ਵਿੱਚ ਨੀਚੇ ਦੇਖੋ ਪੇਮੈਂਟ ਐਪਸ ਵਾਲੀ ਆਪਸ਼ਨ ਹੈ ਕਿ ਕਿਹੜੀ ਕਿਹੜੀ ਐਪਸ ਦੇ ਰਾਹੀਂ ਤੁਸੀਂ ਪੇਮੈਂਟ ਕਰ ਰਹੇ ਹੋ। ਆਪਾਂ ਫਿਰ ਇੱਕ ਵਾਰੀ ਵਾਪਸ ਆ ਜਾਂਦੇ ਹਾਂ।
ਹੁਣ ਤੀਜੀ ਆਪਸ਼ਨ ਪਹਿਲਾਂ ਆਪਾਂ ਦੇਖ ਲੈਂਦੇ ਹਾਂ, ਫਿਰ ਆਪਾਂ ਦੂਜੀ ਆਪਸ਼ਨ ਦੇ ਉੱਪਰ ਚੱਲਾਂਗੇ। ਤੀਜੀ ਆਪਸ਼ਨ ਹੈ save security codes, check out faster when your C V C are saved। ਹੁਣ ਇਹ ਆਪਸ਼ਨ ਜੇਕਰ ਤੁਸੀਂ ਔਨ ਕਰਦੇ ਹੋ ਤਾਂ ਇਸ ਦਾ ਮਤਲਬ ਹੈ ਕਿ ਤੁਹਾਡੇ ਜਿਹੜਾ ਕਾਰਡ ਹੁੰਦਾ ਹੈ, ਕ੍ਰੈਡਿਟ ਕਾਰਡ ਹੋਵੇ ਭਾਵੇਂ ਡੈਬਿਟ ਕਾਰਡ ਹੋਵੇ, ਉਸ ਦੇ ਵਿੱਚ C V C ਜਿਹੜਾ ਕੋਡ ਹੁੰਦਾ ਹੈ ਉਹ ਇਹ ਆਟੋਮੈਟਿਕਲੀ ਚੱਕ ਲੈਂਦਾ ਹੈ ਜੇਕਰ ਇਹ ਆਪਸ਼ਨ ਔਨ ਹੋਵੇਗੀ। ਪਰੰਤੂ ਤੁਸੀਂ ਆਪਣੀ ਸੁਰੱਖਿਆ ਦੇ ਲਈ ਇਸ ਆਪਸ਼ਨ ਨੂੰ ਬੰਦ ਕਰਕੇ ਰੱਖ ਸਕਦੇ ਹੋ, ਕਿਉਂਕਿ ਜੇਕਰ ਇਹ ਆਪਸ਼ਨ ਬੰਦ ਹੋਵੇਗੀ ਤਾਂ ਆਟੋਮੈਟਿਕਲੀ ਜਦੋਂ ਤੁਸੀਂ ਕਿਸੇ ਨੂੰ ਪੇਮੈਂਟ ਕਾਰਡ ਦੇ ਰਾਹੀਂ ਕਰੋਗੇ ਤਾਂ ਤੁਹਾਡਾ C V C code ਨਹੀਂ ਚੱਕਿਆ ਜਾਵੇਗਾ ਅਤੇ ਤੁਹਾਨੂੰ ਹੀ ਭਰਨਾ ਪਵੇਗਾ। ਇਸ ਦਾ ਮਤਲਬ ਹੈ ਕਿ ਤੁਹਾਡਾ ਕੋਡ ਤੁਹਾਡੇ ਕੋਲ ਹੀ ਹੈ, ਕੋਈ ਹੋਰ ਤੁਹਾਡਾ ਕੋਡ ਦਾ ਇਸਤੇਮਾਲ ਨਹੀਂ ਕਰ ਸਕੇਗਾ। ਸੋ ਇਸ ਆਪਸ਼ਨ ਨੂੰ ਵੀ ਬੰਦ ਰੱਖ ਲੈਣਾ ਚਾਹੀਦਾ ਹੈ। ਹੁਣ ਆਪਾਂ ਦੂਸਰੀ ਆਪਸ਼ਨ ਦੀ ਗੱਲ ਕਰਦੇ ਹਾਂ, verify manual every time that you pay using autofill। ਇਹ ਆਪਸ਼ਨ ਜੇਕਰ ਅਸੀਂ ਔਨ ਕਰ ਦਈਏ ਤਾਂ ਉਸ ਦਾ ਮਤਲਬ ਹੈ ਕਿ ਜਦੋਂ ਵੀ ਅਸੀਂ ਪੇਮੈਂਟ ਕਰਾਂਗੇ, ਆਟੋ ਬੇਸ਼ੱਕ ਉਹ ਪੇਮੈਂਟ ਆਟੋਫਿਲ ਹੋਵੇਗੀ, ਲੇਕਿਨ ਉਹ ਹਰੇਕ ਵਾਰੀ ਤੁਹਾਨੂੰ ਵੈਰੀਫਾਈ ਮੈਨੂਅਲੀ ਕਰਨ ਦੇ ਲਈ ਕਹੇਗਾ ਕਿ ਤੁਹਾਨੂੰ ਵੈਰੀਫਾਈ ਕਰੇਗਾ, ਉਸ ਤੋਂ ਬਾਅਦ ਹੀ ਪੇਮੈਂਟ ਕਰੇਗਾ। ਸੋ ਇਸ ਆਪਸ਼ਨ ਨੂੰ ਔਨ ਕਰ ਲੈਣਾ ਚਾਹੀਦਾ ਹੈ। ਹੁਣ ਇਸ ਦਾ ਮਤਲਬ ਹੈ ਇਹ ਜਦੋਂ ਵੀ ਤੁਸੀਂ ਆਟੋਫਿਲ ਵਾਲੀ ਪੇਮੈਂਟ ਕਰੋਗੇ ਤਾਂ ਉਸ ਵੇਲੇ ਹਰੇਕ ਵਾਰੀ ਤੁਹਾਨੂੰ ਵੈਰੀਫਾਈ ਤੁਹਾਡਾ ਮੋਬਾਈਲ ਕਰੇਗਾ, ਉਸ ਤੋਂ ਬਾਅਦ ਹੀ ਪੇਮੈਂਟ ਕਰੇਗਾ। ਸੋ ਦੂਜੀ ਅਤੇ ਤੀਜੀ ਆਪਸ਼ਨ ਬਹੁਤ ਜ਼ਰੂਰੀ ਆਪਸ਼ਨ ਹੈ। ਹਰ ਵਾਰੀ ਵੈਰੀਫਾਈ ਕਰਨ ਵਾਲੀ ਆਪਸ਼ਨ ਔਨ ਕਰ ਲੈਣੀ ਚਾਹੀਦੀ ਹੈ ਅਤੇ ਆਪਣੇ ਸਿਕਿਉਰਿਟੀ ਕੋਡ C V C ਵਾਲੀ ਆਪਸ਼ਨ ਨੂੰ ਬੰਦ ਕਰ ਲੈਣਾ ਚਾਹੀਦਾ ਹੈ। ਇਸ ਦੇ ਨਾਲ ਜਦੋਂ ਵੀ ਤੁਸੀਂ ਪੇਮੈਂਟ ਕਰੋਗੇ, ਪਹਿਲਾਂ ਤਾਂ ਤੁਸੀਂ ਆਪਣਾ C V C ਦੁਬਾਰਾ ਭਰੋਗੇ ਅਤੇ ਫਿਰ ਤੁਹਾਨੂੰ ਫਿਰ ਵੀ ਤੁਹਾਡਾ ਮੋਬਾਈਲ ਵੈਰੀਫਾਈ ਕਰੇਗਾ ਅਤੇ ਉਸ ਤੋਂ ਬਾਅਦ ਹੀ ਤੁਹਾਨੂੰ ਪੇਮੈਂਟ ਕਰਨ ਦੀ ਇਜਾਜ਼ਤ ਦੇਵੇਗਾ। ਇਸ ਦੇ ਨਾਲ ਤੁਹਾਡੇ ਮੋਬਾਈਲ ਫੋਨ ਦੇ ਵਿੱਚੋਂ, ਤੁਹਾਡੇ ਖਾਤੇ ਦੇ ਵਿੱਚੋਂ ਤੁਹਾਡੇ ਤੋਂ ਬਿਨਾਂ ਕੋਈ ਪੈਸੇ ਨਹੀਂ ਕੱਢ ਸਕੇਗਾ। ਸੋ ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ ਤੇ ਤੁਸੀਂ ਹੁਣ ਤੱਕ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰ ਚੁੱਕੇ ਹੋਵੋਗੇ। ਅਤੇ ਜੇਕਰ ਤੁਸੀਂ ਬਾਈ ਜੀ ਪੰਜਾਬੀ ਤੇ ਪਹਿਲੀ ਵਾਰ ਆਏ ਹੋ ਤਾਂ ਬਾਈ ਜੀ ਪੰਜਾਬੀ ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਧੰਨਵਾਦ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।